ਕਿਰਨਜੀਤ ਕੌਰ। ਅੱਜ ਸਾਡੇ ਕਾਲਜ ਤੀਆਂ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਹਦੇ ਵਿੱਚ ਵੱਖ-ਵੱਖ ਪਾਰਟੀਸਪੇਸ਼ਨ ਕੀਤੀ ਬੱਚਿਆਂ ਨੇ, ਜਿਵੇਂ ਸੋਲੋ ਡਾਂਸ ਹੋ ਗਿਆ, ਗਰੁੱਪ ਡਾਂਸ ਹੋ ਗਿਆ, ਫਿਰ ਗਿੱਧਾ, ਬੋਏ Song, ਇੰਝ ਦੇ ਆਈਟਮਾਂ ਜਿਹੜੀਆਂ ਪੇਸ਼ ਕੀਤੀਆਂ। ਤੀਜ ਦਾ ਤਿਉਹਾਰ ਦੇਖੋ ਜੀ, ਜਿਵੇਂ ਲੜਕੀਆਂ ਆਪਣੇ ਸਹੁਰੇ ਘਰਾਂ 'ਚ ਗਈਆਂ ਹੁੰਦੀਆਂ ਵਾ ਜਾਂ ਅਲੱਗ-ਅਲੱਗ ਜਗ੍ਹਾ 'ਤੇ ਜਾਂਦੀਆਂ ਨੇ, ਠੀਕ ਹੈ ਨਾ, ਉਹ ਇੱਕ ਇਹ ਮੌਕਾ ਮਿਲਦਾ ਉਹਨਾਂ ਨੂੰ ਇਕੱਠਿਆਂ ਹੋਣ ਦਾ, ਇੱਕ ਖੁਸ਼ੀ ਮਨਾਉਣ ਦਾ, ਰਲ ਮਿਲ ਕੇ ਗੱਲਾਂ ਕਰਨ ਦਾ। ਜੇ ਸਹੁਰਿਆਂ ਘਰੋਂ ਆਉਂਦੀਆਂ ਵਾ ਤਾਂ ਆਪਣੇ ਚੁਗਲੀਆਂ ਵੀ ਕੁਛ ਕਰਦੀਆਂ ਸੱਸਾਂ ਦੀਆਂ ਜਾਂ ਕੁਝ ਸਿਫਤਾਂ ਵੀ ਕਰਦੀਆਂ ਨੇ। ਇਹ ਇਸ ਕਰਕੇ ਮਨਾਇਆ ਜਾਂਦਾ ਕਿ ਆਪਾਂ ਇਕੱਠੇ ਹੋਈਏ, ਕੁਝ ਟਾਈਮ ਮਿਲਦਾ ਆਪਣੇ ਪੇਕਿਆਂ ਘਰ ਰਹਿਣ। ਬੋਲੀਆਂ ਖੂਬ, ਗਿੱਧਾ ਖੂਬ ਪਾਇਆ, ਬਹੁਤ ਇੰਜੋਏ ਕੀਤਾ, ਨਾਲੇ ਸਾਡੇ ਸਟਾਫ ਨੇ ਵੀ ਇੰਜੋਏ ਕੀਤਾ ਨਾਲ।
ਮੇਰਾ ਨਾਮ ਸੁਨੈਣਾ। ਅੱਜ ਅਸੀਂ ਤੀਜ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਗਿਆ ਸਾਡੇ ਕਾਲਜ ਵਿੱਚ। ਅਸੀਂ ਸਾਰਿਆਂ ਨੇ, ਫਰੈਂਡਸ ਨੇ ਬਹੁਤ ਇੰਜੋਏ ਕੀਤਾ, ਭੰਗੜਾ ਪਾਇਆ, ਗਿੱਧਾ ਕੀਤਾ ਅਤੇ ਬਹੁਤ ਖੂਬ ਇੰਜੋਏ ਕੀਤਾ ਅਤੇ ਅੱਜ ਮਿਲ ਕੇ ਅਸੀਂ ਸਾਰਿਆਂ ਨੇ ਗੱਲਾਂ ਵੀ ਕੀਤੀਆਂ ਤੀਜ ਦੇ ਤਿਉਹਾਰ ਬਾਰੇ।
ਤੋਂ ਪਹਿਲਾਂ ਤੇ ਮੈਂ ਇੱਥੇ ਦੱ- ਦੱਸਣਾ ਚਾਹਾਂਗਾ ਕਿ ਸਾਡੇ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਵੱਲੋਂ ਇੱਕ ਨਸ਼ਾ ਮੁਕਤ ਅਭਿਆਨ ਸੰਕਲਪ ਲਿਆ ਗਿਆ ਆ। ਉਹਦੇ ਵਿੱਚ ਬੱਚਿਆਂ ਨੂੰ ਅਸੀਂ ਐਕਟੀਵਿਟੀਜ਼ ਦੇ ਵਿੱਚ ਵੀ ਐਡ ਵੱਖਰੀਆਂ ਵੱਖਰੀਆਂ ਐਕਟੀਵਿਟੀਆਂ ਦੇ ਵਿੱਚ ਵੀ ਸ਼ਾਮਲ ਕਰਨਾ ਹੁੰਦਾ ਵਾ। ਉਹਦੇ ਸੰਦਰਭ ਦੇ ਵਿੱਚ ਅਸੀਂ ਸੈਮੀਨਾਰ ਵੀ ਕਰਾਉਂਦੇ ਹਾਂ ਔਰ ਤੀਜ ਦਾ ਤਿਉਹਾਰ ਵੀ ਮਨਾਉਂਦੇ ਹਾਂ। ਔਰ ਇਸ ਦੇ ਵਿੱਚ ਅਸੀਂ ਦੋ ਤਿੰਨ ਫੰਕਸ਼ਨ ਹੋਰ ਅੱਗੇ ਜਿਹੜੇ ਕਰਨੇ ਨੇ, ਜਿੱਦਾਂ ਐਥਲੈਟਿਕ ਮੀਟਸ ਆਉਣੀਆਂ ਨੇ, ਗੇਮਸ ਕਰਾਉਣੀਆਂ ਨੇ, ਤਾਂ ਕਿ ਬੱਚੇ ਜਿਹੜੇ ਨਸ਼ੇ ਤੋਂ ਜਿਹੜੇ ਫ੍ਰੀ ਹੋ ਸਕਣ ਔਰ ਅਸੀਂ ਤੰਦਰੁਸਤ ਸਮਾਜ ਜਿਹੜਾ ਸੀਗਾ ਉਹ ਸਿਰਜ ਸਕੀਏ।
ਇਸ ਤਿਉਹਾਰ ਦਾ ਕੀ ਮਤਲਬ ਆ, ਕਿੰਨਾ ਕੁ ਕਲਚਰ ਨੂੰ ਸਾਂਭਿਆ ਜਾ ਸਕਦਾ?
ਇਸ ਤਿਉਹਾਰ ਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਜੇ, ਇੱਥੇ ਬੱਚਿਆਂ ਨੇ ਸਾਰਾ ਕੰਮ ਆਪ ਹੀ ਕੀਤਾ ਔਰ ਦੋ ਦਿਨਾਂ ਦੇ ਵਿੱਚ ਅਸੀਂ ਪਰਸੋਂ ਇਹ ਡਿਸਾਈਡ ਕੀਤਾ ਸੀ ਫੰਕਸ਼ਨ ਕਰਨ ਵਾਸਤੇ, ਔਰ ਇਹਨਾਂ ਦੇ ਵਿੱਚ ਬੱਚਿਆਂ 'ਚ ਇੰਨੀ ਜ਼ਿਆਦਾ ਸਮਝ ਹੈਗੀ ਆ, ਇੰਨੀ ਜ਼ਿਆਦਾ ਉਹਨਾਂ ਦੇ ਵਿੱਚ ਸ਼ੌਂਕ ਸੀਗਾ ਵੀ ਉਹ ਆਪਣੇ ਸੱਭਿਆਚਾਰ ਨਾਲ ਜੁੜੇ ਨੇ। ਜੋ ਰੰਗੋਲੀ ਬਣਾਈ ਆ, ਜੋ ਇਹਨਾਂ ਨੇ ਫੰਕਸ਼ਨ ਤਿਆਰ ਕੀਤਾ ਇੱਥੇ, ਉਹ ਬਹੁਤ ਛੋਟੇ ਸਮੇਂ ਦੇ ਵਿੱਚ ਤਿਆਰ ਕਰਕੇ ਕੀਤਾ ਹੈ।
ਦੇਖੋ, ਇਹ ਜਿਹੜਾ ਫੰਕਸ਼ਨ ਹੈ, ਪਹਿਲੀ ਤਾਂ ਗੱਲ ਹੈ ਕਿ ਪ੍ਰਿੰਸੀਪਲ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ, ਕਿਉਂਕਿ ਇਹਨਾਂ ਦੇ ਸਟਾਫ ਦਾ, ਸਮੁੱਚੇ ਦਾ ਔਰ ਸਟੂਡੈਂਟਸ ਦਾ, ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਸਮਾਗਮ ਦੀ, ਤੀਜ ਦੇ ਜਿਹੜੇ ਤਿਉਹਾਰ ਆ, ਉਹਦੀ chief guest as Voice of Batala ਦੇ ਪ੍ਰਧਾਨ ਹੋਣ ਦੇ ਨਾਤੇ ਉਹ ਸਮੁੱਚੀ ਟੀਮ ਨੂੰ ਉਹਨਾਂ ਨੇ ਜਿਹੜਾ ਮਾਣ ਦਿੱਤਾ, ਉਹਦੇ ਲਈ ਸਦਾ ਮਸ਼ਕੂਰ ਰਵਾਂਗੇ। ਬਾਕੀ ਇਹ ਜਿਹੜਾ ਤੀਜ ਦਾ ਤਿਉਹਾਰ ਹੈ, ਇਹ ਇਸ ਕਰਕੇ ਮਨਾਇਆ ਜਾਂਦਾ, ਜਿਵੇਂ ਤੁਸੀਂ ਸਾਰੇ ਜਾਣਦੇ ਜੇ ਕਿ ਸੱਭਿਆਚਾਰਕ ਹੈ ਇੱਕ। ਤੋਂ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਲੜਕੀਆਂ ਦੂਰ ਦੁਰਾਡੇ ਵਿਆਹੀਆਂ ਜਾਂਦੀਆਂ ਸੀ, ਉਹਨਾਂ ਕੋਲ ਸਾਧਨ ਸੰਪੰਨ ਬਹੁਤ ਉਦੋਂ ਘੱਟ ਹੁੰਦੇ ਸੀ। ਉਹ ਜਦੋਂ ਪਿੰਡ ਆਪਣੇ ਆਉਂਦੀਆਂ ਸੀ, ਕਾਫੀ ਟਾਈਮ ਲੱਗ ਜਾਂਦਾ ਸੀ, ਮਹੀਨਾ ਮਹੀਨਾ ਲੱਗ ਜਾਂਦਾ ਸੀ ਆਉਂਦਿਆਂ, ਦਸ ਦਸ ਪੰਦਰਾਂ ਪੰਦਰਾਂ ਦਿਨ। ਇਸ ਕਰਕੇ ਕਿਹਾ ਜਾਂਦਾ ਕਿ ਸਾਉਣ ਦੇ ਮਹੀਨੇ ਜਿਹੜਾ ਨਾ ਉਹ ਸੱਸ ਸਹੁਰੇ ਦੇ ਮੱਥੇ ਨਹੀਂ ਉਹਨਾਂ ਨੇ ਲੱਗਣਾ, ਤੇ ਫਿਰ ਕੁਆਰੀਆਂ ਕੁੜੀਆਂ ਇਕੱਠੀਆਂ ਹੋ ਕੇ ਤੇ ਇਹ ਸਾਰੇ ਪੀਂਘਾਂ ਪਾਉਂਦੀਆਂ ਪੀਂਘਾਂ ਪਾਉਂਦੀਆਂ ਤੇ ਪੀਂਘਾਂ ਝੂਟਦੀਆਂ ਸੀ, ਖੁਸ਼ੀ ਮਨਾਉਂਦੀਆਂ ਸੀ। ਇਹ ਤਿਉਹਾਰ ਹੈ, ਇਹਦੀ ਇਤਿਹਾਸਕ ਮਹੱਤਤਾ ਤੇ ਇਹ ਲਾ ਲਓ ਤੁਸੀਂ, ਪਰ ਗੱਲ ਇਹ ਆ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਇਹਨੂੰ ਜੋੜ ਕੇ ਵੇਖੀਏ ਕਿ ਜੇ ਆਪਾਂ ਪੀਂਘਾਂ ਪਾਉਣੀਆਂ ਕਾਹਤੇ ਆ, ਜੇ ਪੀਂਘਾਂ ਪਾਉਣ ਜੋਗੇ ਦਰਖਤ ਹੀ ਨਾ ਰਹੇ, ਜੇ ਪਿੱਪਲ ਹੀ ਨਾ ਰਹੇ ਜਿਨ੍ਹਾਂ 'ਤੇ ਪੀਂਘਾਂ ਪਾਉਂਦੇ ਆ, ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਸੋ ਮੈਂ ਸਮਝਦਾ ਕਿ ਪੀਂਘਾਂ ਪਾਉਣ ਲਈ ਸਾਨੂੰ ਸਾਰਿਆਂ ਨੂੰ ਦਰਖਤ, ਜਿਹੜੀ ਵਾਇਸ ਆਫ ਜਿਹੜਾ ਬਟਾਲਾ, ਉਹਦਾ ਜਿਹੜਾ ਮੇਨ ਮਕਸਦ ਹੈ, ਉਹਦਾ ਹੈ ਵੀ ਇਹੋ ਹੀ ਆ ਕਿ green, clean and beautiful city Batala, ਜਿਹਦੇ ਵਿੱਚ ਆਪਾਂ ਗ੍ਰੀਨਰੀ ਕਰ ਰਹੇ ਹਾਂ ਦਰਖਤ ਲਗਾ ਕੇ। ਸੋ ਜੇ ਦਰਖਤ ਲਗਾਵਾਂਗੇ ਤਾਂ ਤਾਂ ਹੀ ਸਾਡੇ ਬੱਚੇ ਜਿਹੜੇ ਉਹ ਪੀਂਘਾਂ ਝੂਟ ਸਕਣਗੇ। ਸੋ ਅੱਜ ਦਾ ਮੈਂ ਇਹੋ ਕਰਦਾ ਕਿ ਪ੍ਰਿੰਸੀਪਲ ਸਾਹਿਬ ਤੇ ਸਮੂਹ ਸਟਾਫ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਵੀ ਇਹ ਮੈਂ ਸੁਝਾਅ ਦਿੰਦਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਜਾਗਰਤ ਕਰੋ ਤਾਂ ਤਾਂ ਕਿ ਉਹ ਟਰੀ ਪਲਾਂਟੇਸ਼ਨ ਵੱਲ ਆਉਣ, ਕਲੀਨ ਬਟਾਲਾ ਬਣਾਉਣ, ਸੁੰਦਰ ਬਟਾਲੇ ਨੂੰ ਬਣਾਉਣ ਵਿੱਚ ਆਪਣਾ।
ਦਾ ਜੱਦੀ ਪਿੰਡ ਤੇ ਭਾਗੋਵਾਲ, ਇਹ ਸਾਰੇ ਇੱਕੋ ਪਿੰਡ ਆ। ਸਾਡੇ ਪ੍ਰਿੰਸੀਪਲ ਸਾਹਿਬ, ਇਹ ਸਾਰੇ ਸਮਝੋ ਵੀ ਇੱਕੋ ਪਿੰਡ, ਇੱਕੋ ਪਿੰਡ ਆ ਸਾਡਾ ਸਾਰਿਆਂ ਦਾ, ਕਿਉਂਕਿ ਭਾਗੋਵਾਲ ਦੀ ਛਿੰਝ ਇਲਾਕੇ ਵਿੱਚ ਜਾਣੀ ਜਾਂਦੀ ਆ। ਇਹਨਾਂ ਦੇ ਬਜ਼ੁਰਗ ਜਿਹੜੇ ਆ, ਉਹਨਾਂ ਦੇ ਨਾਂ ਦੇ ਉੱਤੇ ਹਰ ਸਾਲ ਪਹਿਲਵਾਨਾਂ ਦਾ ਮਾਣ ਕਰਦੇ ਆ, ਕਰਨਾ ਵੀ ਚਾਹੀਦਾ। ਤੇ ਜਿਹੜੇ ਮੇਲੇ ਹੁੰਦੇ ਆ, ਇਹ ਪੰਜਾਬੀਆਂ ਦੀ ਜਿੰਦ ਜਾਨ ਹੀ ਨਹੀਂ, ਸਾਡੀ ਵਿਰਾਸਤ ਆ। ਕਿਉਂਕਿ ਕਿਸੇ ਨੇ ਕਿਹਾ, ਕਹਿੰਦੇ ਜਿਹੜਾ ਇਸ ਜਹਾਨ ਵਿੱਚ ਮੇਲ ਹੋਇਆ ਤੇ ਹੋਣਗੇ ਵਿੱਚ ਦਰਬਾਰ ਮੇਲੇ। ਮੇਲਾ ਉਸ ਨੂੰ ਆਖਦੀ ਏ ਦੁਨੀਆ ਜਿਹੜਾ ਵਿਛੜ ਗਿਆਂ ਦੇ ਨਾਲ ਮੇਲੇ। ਸੋ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਇੱਕ ਦਿਨ ਅਸਾਂ ਵੀ ਇੱਥੋਂ ਤੁਰ ਜਾਣਾ, ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ, ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਇਹ ਸਾਡੀਆਂ ਯਾਦਾਂ ਨੇ। ਜਿਹੜਾ ਬੰਦਾ ਜੌਬ 'ਚ ਆਇਆ, ਉਹਨੇ ਵੀ ਰਿਟਾਇਰ ਹੋ ਕੇ ਚੱਲ ਜਾਣਾ, ਉਹਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਚੱਲ ਜਾਣਾ। ਜਿਹੜਾ ਇਸ ਦੁਨੀਆ ਤੇ ਪੈਦਾ ਹੋਇਆ, ਉਹਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਚੱਲ ਜਾਣਾ, ਪਰ ਦੁਨੀਆ ਯਾਦ ਉਹਨੂੰ ਕਰਦੀ ਹੈ ਜਿਹੜਾ ਵੱਖਰਾ ਕਰਕੇ ਜਾਂਦਾ ਹੈ ਕੁਝ। ਸੋ ਆਪਾਂ ਇਹ ਗੱਲ ਪ੍ਰਣ ਕਰੀਏ ਕਿ ਆਪਾਂ ਦੇਸ਼ ਵਾਸਤੇ, ਸਮਾਜ ਵਾਸਤੇ, ਕੌਮ ਵਾਸਤੇ, ਸੱਭਿਆਚਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਕੇ ਜਾਈਏ। ਸੋ ਇਹ ਸਾਡੀਆਂ ਜਿਹੜੀਆਂ ਪ੍ਰੋਗਰਾਮ ਬਾਅਦ ਤੋਂ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਇਹ ਸਾਡੀਆਂ ਦੋ ਆਈਟਮਾਂ ਜਿਹੜੀਆਂ ਬੱਚਿਆਂ ਨੇ ਪੇਸ਼ ਕੀਤੀਆਂ। ਸਾਡੇ ਇਸ ਫੰਕਸ਼ਨ ਦੇ ਵਿੱਚ ਮੈਂ ਦੱਸਦਾ ਕਿ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ, ਉਹਨਾਂ ਨੇ ਬੱਚਿਓ ਤੁਹਾਨੂੰ ਇਨਾਮ ਵੀ ਦੇਣੇ ਜੇ, ਧਿਆਨ ਰੱਖਿਓ। ਉਹ ਜੇਬਾਂ ਭਾਰੀ ਕਰਕੇ ਲਿਆਏ ਆ ਤੇ ਕਹਿੰਦੇ ਨਗਦ ਇਨਾਮ ਦੇਣੇ ਆ। ਮਾਰੋ ਤਾੜੀ ਜਰਾ ਠੋਕ ਕੇ। ਆਹੋ, ਡਾਕਟਰ ਸਾਹਿਬ, ਡਾਕਟਰ ਸਾਹਿਬ ਕਹਿੰਦੇ ਆ ਵੀ ਤੁਹਾਡੀਆਂ ਆਈਟਮਾਂ ਬੜੀ ਵਧੀਆ, ਕਹਿੰਦੇ ਕੋਈ ਗੱਲ ਨਹੀਂ, ਬੱਚਿਆਂ ਨੂੰ ਹੀ ਖੁਸ਼ ਕਰਕੇ ਜਾਣਾ ਵਾ। ਮੈਂ ਦੱਸ ਦਿਆਂ ਕਿ ਡਾਕਟਰ ਸਾਹਿਬ, ਡਾਕਟਰ ਲਖਬੀਰ ਸਿੰਘ ਭਾਗੋਵਾਲੀਆ, ਮੇਰਾ ਭਰਾ ਲਾਡਾ ਸ਼ਾਹ, ਉਹਨਾਂ ਨੂੰ ਦੱਸੀਏ। ਸੋ ਮੈਂ ਧੰਨਵਾਦ ਕਰਦਾ ਵਾਂ ਆਪਣੇ ਪ੍ਰਿੰਸੀਪਲ ਸਾਹਿਬ ਸਰਦਾਰ ਦਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਥੋੜੇ ਦਿਨਾਂ ਦੇ ਵਿੱਚ ਹੀ ਇਹ ਪ੍ਰੋਗਰਾਮ ਕਰਨ ਦਾ ਨਿ- ਨਿਰਣਾ ਲਿਆ ਤੇ ਪ੍ਰੋਗਰਾਮ ਤੁਹਾਡੇ ਸਾਹਮਣੇ ਹੋ ਰਿਹਾ ਵਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਵਾਸਤੇ ਮਾਈਕ ਤੇ ਆਉਣ ਔਰ ਆ ਕੇ ਆਈਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ welcome ਕਰਨ। ਪ੍ਰਿੰਸੀਪਲ ਸਰਦਾਰ ਦਵਿੰਦਰ ਸਿੰਘ ਜੀ ਭੱਟੀ। ਬੱਚੇ, ਤਾੜੀ ਮਾਰਦਿਆ ਕਰੋ।
ਅੱਜ ਸਰਕਾਰੀ ਬਹੁ-ਤਕਨੀਕੀ ਕਾਲਜ ਬਟਾਲਾ ਦੇ ਇਸ ਵਿਹੜੇ ਦੇ ਵਿੱਚ ਸਾਡੇ ਕੋਲ ਬਹੁਤ ਹੀ ਮਾਣਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਰਣਜੀਤ ਸਿੰਘ ਜੀ ਬਾਗਵਾਲੀਆ, President I M A Batala and President Voice of Batala, Rajiv Vij ji, President Lion Club seven and Relief Welfare Society, Deepak ji, Chairman Health Care, Mahinderpal Chugh, Cashier, Gurpinder Singh Ladi Shah ji.
ਸੋ ਬਟਾਲੇ ਦੇ ਪ੍ਰੈਜ਼ੀਡੈਂਟ ਡਾਕਟਰ ਭਾਗਾਵਾਲੇ ਜੀ ਦੇ ਇਨਵੀਟੇਸ਼ਨ ਤੇ ਬਹੁ-ਤਕਨੀਕੀ ਕਾਲਜ ਬਟਾਲੇ ਦੇ ਵਿੱਚ ਆਏ ਆ। ਪ੍ਰਿੰਸੀਪਲ ਸਾਡੇ ਬਹੁਤ ਹੀ ਮਾਣਯੋਗ ਨੇ ਔਰ ਉਹਨਾਂ ਦਾ ਸਾਰਾ ਸਟਾਫ ਦੋ ਤਿੰਨ ਮਹੀਨੇ ਪਹਿਲਾਂ ਵੀ ਆਉਂਦਾ, ਇੱਥੇ ਸਾਨੂੰ ਮੌਕਾ ਮਿਲਿਆ ਸੀ ਤੇ ਬੱਚਿਆਂ ਨੇ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਸੀ ਕਲਚਰ ਪ੍ਰੋਗਰਾਮ ਪੇਸ਼ ਕੀਤਾ ਸੀ, ਤਾਂ ਲੱਗਦਾ ਸੀਗਾ ਕਿ ਜਦੋਂ ਅਸੀਂ ਯੂਨੀਵਰਸਿਟੀ ਦੇ ਮੈਂਬਰ ਸੀ ਤੇ ਉਦੋਂ ਜਿਹੜਾ ਪੰਜਾਬ ਦਾ ਯੂਥ ਵੈਲਫੇਅਰ ਲੀਗ ਉਹਦਾ ਪ੍ਰੋਗਰਾਮ ਤੇ ਇਹਨਾਂ ਦਾ ਕਾਲਜ ਦਾ ਪ੍ਰੋਗਰਾਮ ਜਿਹੜਾ ਇੱਕੋ ਜਿਹਾ ਇੱਕ ਇੱਕ ਲੈਵਲ ਦਾ ਸੀ। ਅੱਜ ਵੀ ਤੀ- ਤੀਜ ਫੈਸਟੀਵਲ ਔਰ ਤੀਜ ਦਾ ਜਿਹੜੀ ਸੈਰੇਮਨੀ ਇੱਥੇ ਸੈਲੀਬ੍ਰੇਟ ਹੋ ਰਹੀ ਹੈ, ਜਿਸ ਤਰ੍ਹਾਂ ਕਿ ਵਾਇਸ ਆਫ ਬਟਾਲਾ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਦੱਸਿਆ ਹੈ ਕਿ ਇਹਦਾ ਇਤਿਹਾਸ ਕੀ ਹੈ ਕਿ ਬੱਚੀਆਂ ਜਦੋਂ ਬਾਹਰ ਵਿਆਹੀ ਜਾਂਦੀਆਂ ਸੀ ਤੇ ਉਹ ਅ, ਦੂਰ ਦਰਾਡਾ ਇਲਾਕੇ ਚੋਂ ਆਉਂਦੀਆਂ ਸੀ ਤੇ ਸਾਵਣ ਦੇ ਮੇਲੇ ਚੋਂ ਫਿਰ ਉਹ ਜਿਹੜੀਆਂ ਪੀਂਘਾਂ ਸੀਗੀਆਂ ਔਰ ਜਿਹੜੇ ਬਾਕੀ ਸੈਲੀਬ੍ਰੇਸ਼ਨ ਉਹ ਕਰਦੀਆਂ ਸੀ, ਉਹਦੇ ਤਹਿਤ ਹੀ ਉਦੋਂ ਦਾ ਇਹ ਇਤਿਹਾਸ ਚੱਲਿਆ ਆ ਰਿਹਾ ਤੇ ਰਿਪੀਟ ਕੀਤਾ ਜਾ ਰਿਹਾ ਹੈ। ਤੇ ਸੋ ਉਹਨਾਂ ਦੀ ਜਿਹੜੀ ਅਪੀਲ ਹੈ ਕਿ ਵੱਧ ਤੋਂ ਵੱਧ ਬਟਾਲੇ ਨੂੰ ਕਲੀਨ, ਗ੍ਰੀਨ ਐਂਡ ਬਿਊਟੀਫੁਲ ਬਣਾਇਆ ਜਾਏ, ਉਹਦੇ ਵਾਸਤੇ ਵੀ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪੇੜ ਲਗਾਏ ਜਾਣ ਔਰ ਵੱਧ ਤੋਂ ਵੱਧ ਅ, ਉਹਨਾਂ ਦੀ ਦੇਖਭਾਲ ਵੀ ਕੀਤੀ ਜਾਏ ਤਾਂ ਕਿ ਉਹ ਅ, ਪੰਜ ਛੇ ਸੱਤ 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 ਸਾਲਾਂ ਦੇ ਹੋ ਕੇ ਤੇ ਗ੍ਰੀਨਰੀ ਦੇ ਸਕਣ, ਹਵਾ ਦੇ ਸਕਣ, ਫੁੱਲ ਦੇ ਸਕਣ ਔਰ ਫਰੂਟ ਵੀ ਦੇ ਸਕਣ ਸਾਡੇ ਬੱਚਿਆਂ ਨੂੰ। ਤੋ ਜਿਸ ਤਰ੍ਹਾਂ ਕਿ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਪੰਜਾਬ ਸਰਕਾਰ ਦਾ ਵੀ ਪ੍ਰੋਗਰਾਮ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਉਹਦੇ ਤਹਿਤ ਉਹਨਾਂ ਨੇ ਖੇਡਾਂ ਵੀ ਖਿਲਾ ਰਹੇ ਨੇ, ਐਥਲੈਟਿਕ ਮੀਟਸ ਵੀ ਹੋ ਰਹੇ ਨੇ, ਅੱਜ ਦਾ ਰੰਗਾਰੰਗ ਪ੍ਰੋਗਰਾਮ ਵੀ ਹੋ ਰਿਹਾ ਹੈ। ਤੋ ਅਸੀਂ ਵੀ ਅਪੀਲ ਕਰਦੇ ਹਾਂ ਆਪਣੇ ਬੱਚਿਆਂ ਨੂੰ ਕਿ ਨਸ਼ਾ ਜਿਹੜਾ ਹੈ ਉਹ ਛੱਡ ਦਿਓ, ਉਹ ਜਿਹੜੇ ਪੈਸੇ ਆ ਉਹਨਾਂ ਨੂੰ ਬਚਾਓ ਔਰ ਬੱਚਤ ਕਰਨ ਦੀ ਆਦਤ ਪਾਓ। ਅੱਜ ਤੁਸੀਂ ਬੱਚਤ ਕਰ ਲਓਗੇ ਤਾਂ ਕੱਲ੍ਹ ਨੂੰ ਤੁਸੀਂ ਅਹ, ਸੁਖੀ ਜਿਹੜਾ ਜੀਵਨ ਬਤੀਤ ਕਰ ਸਕੋਗੇ। ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਸਾਡੇ ਕਲੱਬ ਦੇ ਪ੍ਰੈਜ਼ੀਡੈਂਟ ਸਰ ਨੇ, ਸੇਵਾ ਸਫਾਇਰ ਦੇ ਔਰ ਡਿਸਟ੍ਰਿਕਟ ਦੇ ਵੀ ਔਰ ਮਲਟੀਪਲ ਦੇ ਵੀ ਆਇਲ ਰਜੀਵ ਵੇਖ ਜੀ, ਔਰ ਸਾਡੀ ਸਾਡੀ ਲਾਇਨਸ ਦੀ ਵੀ ਅਪੀਲ ਹੈ ਇਹ ਹੋਈ ਕਿ ਵੀ ਅਸੀਂ ਤੋਂ ਵੱਧ ਤੋਂ ਵੱਧ ਪੌਦੇ ਲਗਾਈਏ ਤਾਂ ਕਿ ਪੰਜਾਬ ਜਿਹੜਾ ਹੈ, ਬਟਾਲਾ ਜਿਹੜਾ ਹਰਾ ਭਰਾ ਹੋ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਲਿਤ।